ਸਤਿ ਸ਼੍ਰੀ ਅਕਾਲ, ਪੀਟੀਸੀ ਨਿਊਜ਼ ਤੇ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਅੱਜ ਕੋਈ ਬ੍ਰੇਕਿੰਗ ਨਿਊਜ਼ ਨਹੀਂ ਹੈ, ਪਰ ਇੱਕ ਬੇਹੱਦ ਹੀ ਖੂਬਸੂਰਤ ਵੀਡੀਓ ਤੁਹਾਡੇ ਲਈ ਲੈ ਕੇ ਆਈ ਹਾਂ, ਜਿਸ ਨੂੰ ਵੇਖ ਕੇ ਤੁਹਾਨੂੰ ਸਕੂਨ ਵੀ ਮਿਲੇਗਾ ਤੇ ਜੋ ਖੁਸ਼ਬੂ ਪਟਾਨੀ ਹੈ ਉਹਨਾਂ ਦੀ ਤਾਰੀਫ ਕਰਦੇ ਤੁਸੀਂ ਨਹੀਂ ਥੱਕੋਗੇ। ਜੀ ਹਾਂ, ਬੀਤੀ ਦਿਨੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਖੁਸ਼ਬੂ ਪਟਾਨੀ ਦੀ, ਜੋ ਕਿ ਦਿਸ਼ਾ ਪਟਾਨੀ ਦੇ ਭੈਣ ਨੇ। ਬਾਲੀਵੁੱਡ ਦੇ ਵਿੱਚ ਉਹਨਾਂ ਨੇ ਕਾਫੀ ਮੂਵੀਜ਼ ਕੀਤੀਆਂ ਨੇ, ਕਾਫੀ ਬਾਲੀਵੁੱਡ ਦੇ ਵਿੱਚ ਉਹਨਾਂ ਦਾ ਨਾਮ ਹੈ, ਪਰ ਉਹਨਾਂ ਦੀ ਭੈਣ ਨੇ ਹੀ ਹੁਣ ਇੱਕ ਮਿਸਾਲ ਪੇਸ਼ ਕਰ ਦਿੱਤੀ ਹੈ ਹਰ ਕਿਸੇ ਦੇ ਲਈ। ਇਹ ਬਰੇਲੀ ਤੋਂ ਵੀਡੀਓ ਸਾਹਮਣੇ ਆਈ ਹੈ, ਜਿੱਥੇ ਇੱਕ ਬੱਚੀ ਦਾ ਰੈਸਕਿਊ ਕੀਤਾ ਹੈ ਖੁਸ਼ਬੂ ਪਟਾਨੀ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਖੁਸ਼ਬੂ ਪਟਾਨੀ ਦੀ, ਉਹ ਐਕਸ ਆਰਮੀ ਆਫੀਸਰ ਨੇ ਤੇ ਯੂਪੀ ਦੇ ਵਿੱਚ ਬਰੇਲੀ ਦੇ ਵਿੱਚ ਉਹਨਾਂ ਦਾ ਘਰ ਹੈ। ਆਪਣੇ ਪਰਿਵਾਰ ਦੇ ਨਾਲ ਉਹ ਉੱਥੇ ਰਹਿੰਦੇ ਸੀ ਤੇ ਅਚਾਨਕ ਉਹਨਾਂ ਨੂੰ ਇੱਕ ਬੱਚੀ ਦੀ ਆਵਾਜ਼ ਆਉਂਦੀ ਹੈ ਰੋਂਦੀ ਹੋਈ ਦੀ, ਤੇ ਇਹ ਸਭ ਤੋਂ ਪਹਿਲਾਂ ਆਵਾਜ਼ ਉਹਨਾਂ ਦੀ ਮਾਂ ਨੂੰ ਸੁਣਾਈ ਦਿੰਦੀ ਹੈ, ਜਿਸ ਤੋਂ ਬਾਅਦ ਉਹ ਆਪਣੀ ਬੇਟੀ ਨੂੰ ਦੱਸਦੇ ਨੇ, ਯਾਨੀ ਕਿ ਖੁਸ਼ਬੂ ਪਟਾਨੀ ਦੇ ਨਾਲ ਉਹ ਗੱਲਬਾਤ ਕਰਦੇ ਨੇ ਵੀ ਕਾਫੀ ਟਾਈਮ ਤੋਂ ਇੱਕ ਬੱਚੀ ਦੀ ਰੋਣ ਦੀ ਆਵਾਜ਼ ਆ ਰਹੀ ਹੈ, ਤੇ ਉਸ ਆਵਾਜ਼ ਨੂੰ ਫੋਲੋ ਕਰਦੇ ਹੋਏ ਉਹ ਜਦ ਇੱਕ ਖੰਡਰ ਦੇ ਵਿੱਚ ਪਹੁੰਚਦੇ ਨੇ ਤੇ ਉੱਥੇ ਦੇਖਦੇ ਨੇ ਕਿ ਇੱਕ ਮਾਸੂਮ ਬੱਚੀ ਮਿੱਟੀ ਦੇ ਨਾਲ ਲਿਬੜੀ ਹੋਈ, ਉਸਦੇ ਮੂੰਹ ਤੇ ਕੁਝ ਨਿਸ਼ਾਨ ਵੀ ਸੀ, ਜਿਸ ਤਰੀਕੇ ਦੇ ਨਾਲ ਸ਼ਾਇਦ ਉਹਨੂੰ ਮਾਰਿਆ ਹੋਵੇ, ਤਾਂ ਉੱਥੇ ਉਹ ਪਈ ਹੁੰਦੀ ਹੈ। ਉਸ ਤੋਂ ਬਾਅਦ ਖੁਸ਼ਬੂ ਪਟਾਨੀ ਦੇ ਵੱਲੋਂ ਉਸ ਦਾ ਰੈਸਕਿਊ ਕੀਤਾ ਜਾਂਦਾ ਹੈ। ਬੇਹੱਦ ਹੀ ਖੂਬਸੂਰਤ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਤੋਂ ਬਾਅਦ ਉਹ ਆਪਣੇ ਪਹਿਲਾਂ ਉਹਨੂੰ ਘਰ ਲੈ ਕੇ ਜਾਂਦੇ ਨੇ, ਕਿਉਂਕਿ ਛੋਟੀ ਬੱਚੀ ਹੈ ਤੇ ਉਹ ਰੋ ਰਹੀ ਸੀ, ਬਹੁਤ ਜ਼ਿਆਦਾ ਰੋ ਰਹੀ ਸੀ, ਜਿਸ ਤੋਂ ਬਾਅਦ ਉਸ ਨੂੰ ਦੁੱਧ ਪਿਲਾਇਆ ਗਿਆ, ਉਸ ਦੇ ਨਾਲ ਉਸ ਨੂੰ ਪਿਆਰ ਕੀਤਾ ਗਿਆ, ਉਸ ਨੂੰ ਸ਼ਾਂਤ ਕਰਕੇ ਉਸ ਤੋਂ ਬਾਅਦ ਫਿਰ ਮੌਕੇ ਤੇ ਪੁਲਿਸ ਪਹੁੰਚੀ ਹੈ। ਪੁਲਿਸ ਉਸ ਬੱਚੀ ਨੂੰ ਆਪਣੇ ਨਾਲ ਲੈ ਕੇ ਗਈ ਹੈ। ਪਰ ਇਸ ਤੋਂ ਬਾਅਦ ਖੁਸ਼ਬੂ ਪਟਾਨੀ ਨੇ ਆਪਣੀ ਵੀਡੀਓ ਦੇ ਵਿੱਚ ਦੱਸਿਆ ਆਪਣੀ ਮਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਆਵਾਜ਼ ਆਈ, ਫਿਰ ਉਹ ਆਵਾਜ਼ ਨੂੰ ਫੋਲੋ ਕਰਦੇ ਹੋਏ ਉਹ ਖੰਡਰ ਤੱਕ ਪਹੁੰਚੇ। ਪਰ ਇਹਨਾਂ ਸਭ ਗੱਲਾਂ ਦੇ ਵਿੱਚ ਇੱਕ ਜੋ ਖਾਸ ਗੱਲ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਰੀਅਲ ਲਾਈਫ ਹੀਰੋ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਇੱਥੇ ਇਹ ਮਿਸਾਲ ਦੇਖਣ ਨੂੰ ਮਿਲੀ ਹੈ। ਇੱਕ ਨੰਨੀ ਬੱਚੀ ਦਾ ਰੈਸਕਿਊ ਕੀਤਾ ਹੈ, ਖੰਡਰ ਦੇ ਵਿੱਚੋਂ ਉਸ ਨੂੰ ਲਿਆ ਕੇ ਉਸ ਨੂੰ ਪਹਿਲਾਂ ਇਲਾਜ ਕਰਾਇਆ, ਕਿਸ ਤਰੀਕੇ ਦੇ ਨਾਲ, ਇਹ ਪੂਰੀ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ।
ले चलो दीदी। और का ख्याल लग रहा बहुत बढ़िया। हमारी तरफ तो ले लेंगे जाकर।
कोई नहीं, कोई बात नहीं, आ जाओ।
चलो।
चलो आ जाओ।
हमारी तरफ तो
कोई बात नहीं, कोई बात नहीं, कोई बात नहीं, कोई बात नहीं।
तीन चार लोगों के बच्चा ना हुए, बच्चा ना हुई रहे।
कोई बात नहीं, you are in safe hands बेटा, अब आपको कुछ नहीं होगा। हम आपको अच्छी जगह डालेंगे, कोई बात नहीं, it's okay, ठीक है,
वे ले लेंगे। हाँ भैया, बंदर अभी दीदी आ जाते तो इसको काट लेते।
कोई बात नहीं।
ये बच्चे की शक्ल दिखा देते हैं। देखिए, अगर आपको लगता है ये बरेली से है, अगर आपका बच्चा है तो प्लीज बताइए कहाँ से आए हो। खंडर में अपने माँ बाप ऐसे छोड़ के जा रहे हैं, धिक्कार है ऐसे माँ बापों को। वो सही से पी भी नहीं पा रही होगी क्योंकि उसके यहाँ पर देखो कितना मारा है बच्चे को यार, कैसे लोग हैं।
अभी हन्नू हन्नू करा दूंगी, क्रीम लगा दूंगी इसके इसे ना।
कहते हैं ना, जाको राखे साइया मार सके ना कोई। पूरे हमारे वहाँ एरिया में सिर्फ मेरी माँ को आवाज आई, सिर्फ मेरी माँ को आवाज आई, उनको कान में आवाज आई, बच्चा रो रहा है। मम्मी अभी पुलिस लेके चली गई है तो बताओ, अभी थोड़ा हम लोग रिलैक्स फील करें।
बहुत तेज से रो रहा था बच्चा।
हाँ।
तो मैंने कहा बच्चा कौन रो रहा है? मैंने कहा कौन है, कोई है, कोई है, किसका बच्चा रो रहा?
हाँ। हाँ।
कोई बोला ही नहीं। फिर मैं गई अपनी काम वाली को लेके गई।
हाँ।
इतने में तुम आ गई। मैंने कहा चलो, फिर तुम कहने लगे नहीं मम्मी मैं जाती हूँ।
हम्म। हम्म।
फिर तुम गए चले गई। तो वहाँ देखा बच्चा कोने में पड़ा हुआ था।
ਸੋ ਇਹ ਵੀਡੀਓ ਤੁਸੀਂ ਦੇਖੀ, ਉਹਨਾਂ ਨੇ ਪੂਰੀ ਘਟਨਾ ਦੱਸੀ ਹੈ ਵੀ ਕਿਸ ਤਰੀਕੇ ਦੇ ਨਾਲ ਇੱਕ ਬੱਚੀ, ਮਾਸੂਮ ਬੱਚੀ ਪਈ ਹੋਈ ਸੀ, ਉਸ ਨੂੰ ਘਰ ਲਿਆਂਦਾ ਗਿਆ। ਉਹਨਾਂ ਦੀ ਮਾਂ ਦੇ ਵੱਲੋਂ ਵੀ ਦੱਸਿਆ ਗਿਆ ਕਿ ਕਾਫੀ ਟਾਈਮ ਤੋਂ ਉਹਨਾਂ ਨੂੰ ਰੋਣ ਦੀ ਆਵਾਜ਼ ਆ ਰਹੀ ਸੀ। ਪਰ ਇਹ ਜੋ ਵੀਡੀਓ ਹੈ, ਸੋਸ਼ਲ ਮੀਡੀਆ ਤੇ ਹਰ ਕੋਈ ਖੁਸ਼ਬੂ ਪਟਾਨੀ ਦੀ ਤਾਰੀਫ ਕਰ ਰਿਹਾ ਹੈ। ਬਤੌਰ ਇੱਕ ਐਕਸ ਆਰਮੀ ਆਫੀਸਰ ਦੀ ਗੱਲ ਕੀਤੀ ਜਾਵੇ ਤਾਂ ਇੱਕ ਮਨ ਦੇ ਵਿੱਚ ਉਹਨਾਂ ਦੇ ਭਾਵਨਾ ਹਮੇਸ਼ਾ ਹੀ ਰਹਿੰਦੀ ਹੈ ਵੀ ਅਸੀਂ ਲੋਕਾਂ ਦਾ ਰੈਸਕਿਊ ਕਰਨਾ ਹੈ। ਅਸੀਂ ਜੋ ਉਹਨਾਂ ਦੇ ਇੱਕ ਗੱਲ ਕੀਤੀ ਜਾਵੇ ਪਿਆਰ ਦੀ, ਸਦਭਾਵਨਾ ਦੀ, ਇਹ ਹਮੇਸ਼ਾ ਹੀ ਇੱਕ ਆਰਮੀ ਆਫੀਸਰ ਦੇ ਵਿੱਚ ਇਹ ਸ਼ੁਰੂ ਤੋਂ ਹੀ ਡਿਵੈਲਪ ਕਰ ਦਿੱਤੀਆਂ ਜਾਂਦੀਆਂ ਨੇ ਜਦੋਂ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਤੇ ਪਰ ਜੋ ਇਹ ਮਿਸਾਲ ਬਣੀ ਹੈ ਹੁਣ ਖੁਸ਼ਬੂ ਪਟਾਨੀ, ਹਰ ਕਿਸੇ ਦੀ ਜ਼ੁਬਾਨ ਦੇ ਵਿੱਚ ਉਹਨਾਂ ਦਾ ਨਾਮ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਮਹਿਲਾ ਨੇ ਬੜੀ ਹਿੰਮਤ ਦਿਖਾਈ ਹੈ, ਬੜੀ ਬਹਾਦਰੀ ਦਿਖਾਈ ਹੈ, ਇੱਕ ਬੱਚੀ ਦਾ ਰੈਸਕਿਊ ਕਰਨਾ, ਉਸ ਤੋਂ ਬਾਅਦ ਪੁਲਿਸ ਨੂੰ ਬੁਲਾਉਣਾ, ਉਸ ਤੋਂ ਬਾਅਦ ਉਹਦਾ ਇਲਾਜ ਦੇ ਲਈ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਣਾ। ਇਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਬੱਚੀ ਨੂੰ ਤੁਸੀਂ ਤਸਵੀਰਾਂ ਦੇ ਵਿੱਚ ਵੀ ਵੇਖ ਰਹੇ ਹੋ ਕਿ ਪੁਲਿਸ ਪਹੁੰਚੀ ਹੈ, ਉਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲਿਜਾਇਆ ਗਿਆ ਹੈ। ਤੇ ਇਸ ਪੂਰੇ ਮਾਮਲੇ ਤੋਂ ਬਾਅਦ ਫਿਰ ਉਹਨਾਂ ਨੇ ਇੱਕ ਹੋਰ ਵੀਡੀਓ ਸਾਂਝੀ ਕੀਤੀ। ਉਹਨਾਂ ਨੇ ਕਿਹਾ ਕਿ ਰਾਧਾ ਉਸ ਦਾ ਨਾਮ ਰੱਖਿਆ, ਪਰ ਜੋ ਅਸਲੀ ਨਾਮ ਹੈ ਇਸ ਬੱਚੀ ਦਾ ਉਹ ਇਨਾਮਕ ਹੈ। ਜੀ ਹਾਂ, ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਰਾਧਾ ਬਿਲਕੁਲ ਸੇਫ ਹੈ। ਇਹ ਵੀ ਗੱਲ ਕਹੀ ਹੈ ਵੀ ਜਿਹਨੂੰ ਰੱਬ ਰੱਖਦਾ ਹੈ ਉਸ ਨੂੰ ਕੋਈ ਕੁਝ ਨਹੀਂ ਕਰ ਸਕਦਾ। ਇਸ ਨੂੰ ਬਹੁਤ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਫਿਰ ਵੀ ਇਸ ਬੱਚੀ ਦੀ ਵੀ ਬਹਾਦਰੀ ਹੈ ਕਿ ਇਹਨਾਂ ਸਭ ਚੀਜ਼ਾਂ ਤੋਂ ਬਾਅਦ ਉਹ ਸਾਡੇ ਹੱਥ ਲੱਗੀ, ਇੱਕ ਸੁਰੱਖਿਅਤ ਹੱਥਾਂ ਦੇ ਵਿੱਚ ਆਈ, ਜਿਸ ਤੋਂ ਬਾਅਦ ਉਸ ਦਾ ਇਲਾਜ ਕੀਤਾ ਗਿਆ। ਇਸ ਪੂਰੇ ਮਾਮਲੇ ਤੋਂ ਬਾਅਦ ਜਦ ਇਹ ਖਬਰਾਂ ਪਹੁੰਚੀਆਂ ਤੇ ਇਸ ਦੇ ਪੇਰੈਂਟਸ ਤੱਕ ਵੀ ਪਹੁੰਚ ਕੀਤੀ ਗਈ, ਪੂਰੇ ਉਹਨਾਂ ਨੂੰ ਬੁਲਾਇਆ ਗਿਆ। ਇਸ ਤੋਂ ਬਾਅਦ ਉਹਨਾਂ ਦੀ ਬੱਚੀ ਦੇ ਨਾਲ ਉਹਨਾਂ ਨੂੰ ਮਿਲਵਾਇਆ ਗਿਆ। ਪਰ ਇੱਕ ਜੋ ਜਾਣਕਾਰੀ ਦਿੱਤੀ ਗਈ ਖੁਸ਼ਬੂ ਪਟਾਨੀ ਦੇ ਵੱਲੋਂ, ਉਹਨਾਂ ਨੇ ਇਹ ਕਿਹਾ ਕਿ ਉਸ ਦੀ ਮਾਂ ਤਾਂ ਉਸ ਦੇ ਕੋਲ ਆ ਗਈ ਹੈ, ਪਰ ਉਸ ਦੇ ਪਿਤਾ ਨੇ ਜ਼ਿਆਦਾ ਕੁਝ ਗੌਰ ਨਹੀਂ ਕੀਤਾ। ਉਸ ਦੇ ਪਿਤਾ ਨੂੰ ਸ਼ਾਇਦ ਇਹ ਬੱਚੀ ਚਾਹੀਦੀ ਨਹੀਂ ਸੀ, ਪਰ ਉਸ ਦੀ ਮਾਂ ਉੱਥੇ ਪਹੁੰਚੀ। ਕਿਸ ਤਰੀਕੇ ਦੇ ਨਾਲ ਮਾਂ ਨੂੰ ਦੇਖ ਕੇ ਬੱਚੀ ਖਿੜਕਿਲੀਆਂ ਪਾ ਰਹੀ ਹੈ, ਖੁਸ਼ ਹੋ ਰਹੀ ਹੈ।
ਕਿਉਂਕਿ ਇੱਕ ਮਾਂ ਤੇ ਜੋ ਬੱਚੀ ਦਾ ਰਿਸ਼ਤਾ ਹੁੰਦਾ ਹੈ, ਜਾਂ ਚਾਹੇ ਉਹ ਮਾਂ ਪੁੱਤ ਦਾ ਹੋਵੇ, ਚਾਹੇ ਉਹ ਮਾਂ ਧੀ ਦਾ ਹੋਵੇ, ਰਿਸ਼ਤਾ ਬੜਾ ਹੀ ਅਨੋਖਾ ਹੁੰਦਾ ਹੈ, ਅਨਮੋਲ ਹੁੰਦਾ ਹੈ, ਸਨੇਹ ਭਰਿਆ ਹੁੰਦਾ ਹੈ। ਸੋ ਇਹ ਤਸਵੀਰਾਂ ਤੋਂ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਦ ਇਹ ਬੱਚੀ ਪੂਰੇ ਤਰੀਕੇ ਦੇ ਨਾਲ ਠੀਕ ਹੋ ਗਈ ਹੈ, ਇਸ ਦੇ ਵਿੱਚ ਪੁਲਿਸ ਦੀ ਵੀ ਜੇ ਗੱਲ ਕੀਤੀ ਜਾਵੇ ਤਾਂ ਤਾਰੀਫ ਹੋਣੀ ਬਣਦੀ ਹੈ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਜਦੋਂ ਕੋਈ ਲਵਾਰਿਸ ਬੱਚਾ ਮਿਲਦਾ ਹੈ ਤੇ ਉਸ ਨੂੰ ਪੁਲਿਸ ਵੀ ਜ਼ਿਆਦਾ ਗੌਰ ਨਹੀਂ ਕਰਦੀ, ਉਸ ਨੂੰ ਅਣਗਹਿਲਿਆ ਕਰਦੀ ਹੈ। ਪਰ ਇੱਥੇ ਖੁਸ਼ਬੂ ਪਟਾਨੀ ਨੇ ਪੂਰਾ ਫੋਲੋ ਅਪ ਲਿੱਤਾ, ਜਿਸ ਤੋਂ ਬਾਅਦ ਪੁਲਿਸ ਦੀ ਮਦਦ ਦੇ ਨਾਲ ਉਸ ਦੇ ਪੇਰੈਂਟਸ ਤੱਕ ਪਹੁੰਚ ਕੀਤੀ ਗਈ। ਉਸ ਦੀ ਮਾਂ ਉੱਥੇ ਆਈ, ਬੱਚੀ ਨੂੰ ਮਾਂ ਦੇ ਨਾਲ ਮਿਲਵਾਇਆ ਗਿਆ, ਪਰ ਹੁਣ ਬੱਚੀ ਪੂਰੇ ਤਰੀਕੇ ਦੇ ਨਾਲ ਸੁਰੱਖਿਅਤ ਹੈ। ਹਸਪਤਾਲ ਦੇ ਵਿੱਚ ਜੋ ਉਸ ਦਾ ਇਲਾਜ ਸੀ, ਉਹ ਵੀ ਪੂਰਾ ਹੋ ਗਿਆ। ਇਸ ਤੋਂ ਬਾਅਦ ਇੱਕ ਦਿਸ਼ਾ ਪਟਾਨੀ ਦੇ ਵੱਲੋਂ ਉਸ ਦੇ ਨਾਲ ਇੱਕ ਹੋਰ ਵੀਡੀਓ ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ ਉਸ ਦੀ ਮਾਂ ਨੂੰ ਉਹ ਡਾਂਟ ਲਗਾ ਰਹੇ ਹੋਏ ਵੀ ਨਜ਼ਰ ਆ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਆਪਣੀ ਬੱਚੀ ਨੂੰ ਇਸ ਛੱਡ ਗਏ ਹੋ ਰੇਲਵੇ ਸਟੇਸ਼ਨ ਤੇ। ਕੀ ਕੁਝ ਉਹਨਾਂ ਦੇ ਵੱਲੋਂ ਗੱਲ ਕਹੀ ਗਈ ਹੈ ਇਸ ਬੱਚੀ ਦੀ ਮਾਂ ਨੂੰ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
इसको भेजा जा रहा है ट्रीटमेंट के लिए, उसके बाद आगे की कार्रवाई आपको बताई जाएगी। बाय राधा। कोई बात नहीं, कोई बात नहीं। हाँ यस, कोई बात नहीं, कोई बात नहीं, कोई बात नहीं। स्माइल कर दो, स्माइल। आप तो बहुत स्पेशल बच्चे हो, हैं? आपको कितना मतलब कोशिश करी गई मारने की, मर नहीं पाई। हाँ हाँ हाँ, यस, हाँ हूँ, बोलो मैं स्पेशल हूँ, मैं स्पेशल हूँ। इसको भेजा जा रहा है ट्रीटमेंट के लिए।
ਖੁਸ਼ਬੂ ਪਟਾਨੀ ਨੇ ਇਹ ਵੀ ਦੱਸਿਆ ਕਿ ਇਹ ਗਰੀਬੀ ਦੇ ਕਰਕੇ ਆਪਣੀ ਬੱਚੀ ਨੂੰ ਇੰਜ ਛੱਡ ਗਏ ਸੀ, ਕਿਉਂਕਿ ਗਰੀਬ ਪਰਿਵਾਰ ਹੈ, ਬੱਚੀ ਪਾਲਣ ਦੀ ਹਿੰਮਤ ਨਹੀਂ ਸੀ, ਜਿਸ ਕਰਕੇ ਲਵਾਰਿਸ ਦੀ ਤਰ੍ਹਾਂ ਉਸ ਨੂੰ ਛੱਡ ਗਏ। ਪਰ ਇਹ ਗੱਲ ਚੰਗੀ ਰਹੀ ਕਿ ਇੱਕ ਸੁਰੱਖਿਅਤ ਹੱਥਾਂ ਦੇ ਵਿੱਚ ਉਹ ਆ ਗਈ ਬੱਚੀ, ਜਿਸ ਤੋਂ ਬਾਅਦ ਉਹਦਾ ਇਲਾਜ ਵੀ ਕੀਤਾ ਗਿਆ ਹੈ ਤੇ ਉਸ ਦੀ ਮਾਂ ਨੂੰ ਵੀ ਫਟਕਾਰ ਲਗਾਈ ਹੈ ਖੁਸ਼ਬੂ ਪਟਾਨੀ ਨੇ ਕਿ ਤੁਸੀਂ ਇੰਜ ਆਪਣੀ ਬੱਚੀ ਨੂੰ ਕਿਵੇਂ ਛੱਡ ਕੇ ਜਾ ਸਕਦੇ ਹੋ, ਇੱਕ ਮਾਂ ਆਪਣੀ ਬੱਚੀ ਨੂੰ ਕਿਵੇਂ ਆਪਣੇ ਤੋਂ ਦੂਰ ਕਰ ਸਕਦੀ ਹੈ। ਕਈ ਸਵਾਲ ਉਹਨਾਂ ਦੇ ਵੱਲੋਂ ਇਸ ਮਹਿਲਾ ਨੂੰ ਕੀਤੇ ਗਏ। ਦੱਸ ਦਈਏ ਕਿ ਇਹ ਬਿਹਾਰ ਦੀ ਰਹਿਣ ਵਾਲੀ ਇਹ ਮਹਿਲਾ ਸੀ, ਯੂਪੀ ਆਈ ਸੀ। ਟ੍ਰੇਨ ਦੇ ਵਿੱਚ ਜਦ ਇਹ ਸਫ਼ਰ ਕਰ ਰਹੀ ਸੀ ਤੇ ਉਸ ਦੌਰਾਨ ਹੀ ਸ਼ਾਇਦ ਬੱਚੀ ਅਲੱਗ ਹੋ ਜਾਂਦੀ ਹੈ ਤੇ ਕੋਈ ਮੰਦ ਬੁੱਧੀ ਇਸ ਨੂੰ ਲਿਆ ਕੇ ਉਸ ਖੰਡਰ ਦੇ ਵਿੱਚ ਰੱਖ ਦਿੰਦਾ ਹੈ, ਜਿਸ ਤੋਂ ਬਾਅਦ ਬੱਚੀ ਰੋ ਰਹੀ ਆਵਾਜ਼ਾਂ ਕਰ ਰਹੀ ਹੁੰਦੀ ਹੈ ਤੇ ਉਸ ਦੀ ਮਾਂ ਨੂੰ, ਜੋ ਖੁਸ਼ਬੂ ਪਟਾਨੀ ਦੀ ਮਦਰ ਨੇ, ਉਹਨਾਂ ਨੂੰ ਆਵਾਜ਼ ਸੁਣਾਈ ਦਿੰਦੀ ਹੈ ਤੇ ਇਹ ਪੂਰਾ ਜੋ ਉਸ ਦਾ ਰੈਸਕਿਊ ਹੈ ਉਸ ਤੋਂ ਬਾਅਦ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਵੀ ਖੁਸ਼ਬੂ ਪਟਾਨੀ ਨੇ ਇਹ ਗੱਲ ਦੱਸੀ ਹੈ ਕਿ ਕੀ ਹੋਇਆ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
तो खबर यह है कि उसके पेरेंट्स मिल चुके हैं राधा के, और पेरेंट्स में बाप का तो कुछ पता तो है नहीं, पता नहीं, अभी तक तो मिलने नहीं आया अपनी बेटी से, आया भी तो चला गया। पत्नी से बोल रहा है कि जब मिल जाए तो बता देना। और जो उसकी मदर है थोड़ा लापरवाह लगी मुझे, छोड़ दिया बच्ची को ऐसा, तो कोई भी जो मंदबुद्धि आदमी था यहीं रेलवे स्टेशन उठा के लेके गया। पूरी सीसीटीवी फुटेजेस हैं पुलिस के पास और मैं खुद भी देख के आ रही हूँ।
सैटेलाइट कहाँ होगी?
क्लियरली दिख रहा है कौन उठा के लेके गया, कैसे, सब पता चल रहा है, फुटेजेस में सब है। मैं आपको इसके बाद कुछ शेयर करती हूँ उसकी मदर की। उसका असली नाम इनायक है, बच्ची का नाम। मैं बहुत दुखी हूँ यार, क्योंकि जब मैंने ये बोला पुलिस में तो बोले थे ऐसे पता नहीं हज़ारों बच्चे हैं रेलवे स्टेशन, जब मैंने देखा तो
इनको बिहार जाना था, रात को इनकी ट्रेन नहीं थी तो ये वेटिंग हॉल में सो गई वहाँ पे और दिन में।
और वो आप ऐसे भी किसी भी अनजान इंसान को अपना बच्चा नहीं देंगे।
नहीं, ऐसे बोली ले खड़ा रो रही थी, तो वो बोला ऐसे बोला तो बोले ला रो रही है इसे हम खिला ले, तो हमने ना ले देंगे, तो बोले लाओ खिला लेते, तब तक हमने खिला दी, तो हमने उसे दे दी।
वो इसने आराम से उसको खिलाने के लिए वो, हाँ, इसने खिलाने के लिए दे दिया अपना बच्चा उसको।
हमें क्या पता उतना दूर मिलेगी चला जाएगा।
आपकी बस ये आप अल्लाह की रहम था आप पे कि आपकी बच्ची वापस मिल गई और हमारे घर आ गई। ध्यान रख लोगी इसका।
देखो तो ताली पीट रही, देखो। हाय हाय मेरा बेबी, मेरा बेबी बहुत खुश है मम्मा से मिलके, आना बहुत खुश है। जिस टाइम हमने फोटो दिखाया, तो वो रो रही है, वो रो रही है, मेरा दिमाग खराब हो गया।
बहुत रो रही थी आपके बिना, ये बहुत रो रही थी।
बोले ना रो मत, आ रहा है, बोले यूं बैठ करो।
तो खबर
ਸੋ ਰਾਧਾ ਉਰਫ ਇਨਾਇਕ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੂਰੇ ਤਰੀਕੇ ਦੇ ਨਾਲ ਹੁਣ ਉਹ ਸੇਫ ਹੈ। ਉਸ ਦੀ ਮਾਂ ਨੂੰ ਉਸ ਦੇ ਹਵਾਲੇ, ਜੋ ਬੱਚੀ ਹੈ ਮਾਂ ਦੇ ਹਵਾਲੇ ਉਸ ਨੂੰ ਕਰ ਦਿੱਤਾ ਗਿਆ ਹੈ। ਇਸ ਤੋਂ ਬਾਅਦ ਦਿਸ਼ਾ ਪਟਾਨੀ ਨੇ ਇੱਕ ਵੀਡੀਓ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਮਾਂ ਤੋਂ ਮਿਲਣ ਤੋਂ ਬਾਅਦ ਉਹ ਜ਼ਿਆਦਾ ਕੁਝ ਸੰਤੁਸ਼ਟ ਨਹੀਂ ਨਜ਼ਰ ਆਏ, ਕਿਉਂਕਿ ਉਹਨਾਂ ਨੇ ਦੱਸਿਆ ਕਿ ਉਸ ਦੀ ਮਾਂ ਥੋੜੀ ਮੈਨੂੰ ਲਾਪਰਵਾਹੀ ਨਜ਼ਰ ਆਈ ਹੈ ਬੱਚੀ ਨੂੰ ਲੈ ਕੇ, ਕਿਉਂਕਿ ਜਿਹੜੀ ਮਾਂ ਆਪਣੀ ਬੱਚੀ ਨੂੰ ਇੰਜ ਲਵਾਰਿਸ ਛੱਡ ਸਕਦੀ ਹੈ ਤੇ ਦੁਬਾਰਾ ਉਸ ਦੇ ਹੱਥਾਂ ਦੇ ਵਿੱਚ ਇੱਕ ਨੰਨੀ ਜਾਨ ਨੂੰ ਦੇਣਾ ਕੀ ਸੇਫ ਹੈ? ਅਜਿਹੇ ਸਵਾਲ ਉਹਨਾਂ ਨੇ ਆਪਣੇ ਜੋ ਵਿਊਅਰਸ ਨੇ ਉਹਨਾਂ ਨੂੰ ਪੁੱਛਦੇ ਹੋਏ ਨਜ਼ਰ ਆਏ ਨੇ। ਕੀ ਕੁਝ ਉਹਨਾਂ ਦੇ ਵੱਲੋਂ ਗੱਲ ਕਹੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
केस है गरीबी का केस है। बिहार से ये लड़की है, इसकी माँ शादी करके इसको यहाँ यूपी में लाया गया, बेच के लाया, शादी करके लाया, वो खुद ही कंफ्यूज है और बस यहाँ बच्चे पैदा कर रही है। ये है पूरा केस। और फिर पति जो इनके होते हैं ये सपोर्ट तो करते नहीं अपनी औरतों को, पीटते पाटते ज़्यादा हैं, पतियाँ चली जाती हैं घर, जाते वक्त बच्चा उड़ गया। पूरा बता भी रही थी कि क्या क्या उसके साथ हुआ जब वो ऐसे ट्रैवल कर रही थी अकेले, और काफ़ी कुछ है यार, किसको आप ब्लेम करेंगे, लेकिन बच्चे का भविष्य, बच्चे का भविष्य कुछ होगा नहीं यार।
बट जैसे कि हमने सुबह से इनायत को उर्फ राधा को हंसते हुए नहीं देखा, लेकिन सुबह से अब जाके ऐसे अपनी मदर के पास थी, जैसी भी है जो भी है यार, बहुत खुश थी। मैं उसकी बाइट्स भी डालती हूँ बच्चे की।
ਸੋ Khushboo Patani ਦੀ ਜਿੰਨੀ ਇੱਥੇ ਤਾਰੀਫ ਕੀਤੀ ਜਾਵੇ ਉਹ ਘੱਟ ਹੈ ਕਿ ਇਸ ਤਰੀਕੇ ਦੇ ਨਾਲ ਬਤੌਰ ਇੱਕ ਮਹਿਲਾ ਹੋਣ ਦੇ ਬਾਵਜੂਦ ਇੰਨੀ ਦਲੇਰੀ ਦਿਖਾਈ, ਇੰਨੀ ਬਹਾਦਰੀ ਦਿਖਾਈ, ਕਿਉਂਕਿ ਅਕਸਰ ਅਸੀਂ ਦੇਖੀਏ ਤਾਂ ਲੋਕ 1% ਵੀ ਆਸ਼ੰਕਾ ਕਰਦੇ ਨੇ ਕਿ ਸ਼ਾਇਦ ਇੱਕ ਬੱਚਾ ਪਿਆ ਹੋਇਆ ਹੈ ਤੇ ਅਸੀਂ ਉਹਨੂੰ ਨਾ ਚੱਕੀਏ, ਕਿਉਂਕਿ ਕੀ ਪਤਾ ਸਾਡੇ ਤੇ ਪੁਲਿਸ ਕੁਝ ਹੋਰ ਇਸ ਤੇ ਮਾਮਲੇ ਤੇ ਦਰਜ ਕਰ ਦੇਵੇ ਜਾਂ ਪੁਲਿਸ ਦੇ ਘੇਰੇ ਦੇ ਵਿੱਚ ਅਸੀਂ ਆ ਜਾਵਾਂਗੇ। ਸੋ ਇੰਨਾ ਸਾਰੇ ਝਮੇਲਿਆਂ ਤੋਂ ਦੂਰ ਰਹਿਣਾ ਹੀ ਠੀਕ ਹੈ। ਪਰ ਇੱਕ ਮਹਿਲਾ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਇਹ ਦਲੇਰੀ ਦਿਖਾਈ, ਇੱਕ ਬੱਚੀ ਦਾ ਰੈਸਕਿਊ ਕੀਤਾ, ਪੁਲਿਸ ਦੇ ਨਾਲ ਮਿਲ ਕੇ ਪੂਰਾ ਮਾਪਿਆਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਮਾਂ ਤੇ ਧੀ ਦਾ ਮਿਲਨ ਵੀ ਕਰਾਇਆ, ਬੱਚੀ ਨੂੰ ਪੂਰੇ ਤਰੀਕੇ ਦੇ ਨਾਲ ਮਾਂ ਵਰਗਾ ਪਿਆਰ ਵੀ ਦਿੱਤਾ। ਸੋ ਇਹ ਤਸਵੀਰਾਂ ਭਾਵੁਕ ਕਰ ਦੇਣ ਵਾਲੀਆਂ ਨੇ ਤੇ ਇੱਕ ਮਿਸਾਲ ਵੀ ਬਣ ਗਈਆਂ ਨੇ ਉਹਨਾਂ ਲੋਕਾਂ ਦੇ ਲਈ ਜੋ ਅਜਿਹੇ ਮਾਮਲਿਆਂ ਦੇ ਵਿੱਚ ਸ਼ਾਇਦ ਪਿੱਛੇ ਹਟ ਜਾਣਾ ਹੀ ਪਸੰਦ ਕਰਦੇ ਨੇ। ਤੁਸੀਂ ਦੇਖੋ, ਤੁਹਾਡੇ ਇੱਕ ਕਦਮ ਦੇ ਨਾਲ ਇੱਕ ਬੱਚੀ ਦੀ ਜ਼ਿੰਦਗੀ ਬਚ ਸਕਦੀ ਹੈ ਜਾਂ ਕਿਸੇ ਹੋਰ ਦੀ ਜ਼ਿੰਦਗੀ ਬਚ ਸਕਦੀ ਹੈ। ਸੋ ਜਿੰਨੀ ਤਾਰੀਫ ਕੀਤੀ ਜਾਵੇ Khushboo Patani ਦੀ ਉਹ ਘੱਟ ਹੈ। ਰੀਅਲ ਲਾਈਫ ਹੀਰੋਜ਼ ਦੀ ਬਹੁਤ ਘੱਟ ਨੇ ਸਾਡੇ ਦੇਸ਼ ਦੇ ਵਿੱਚ, ਪਰ ਜੋ ਲੋਕ ਅਜਿਹਾ ਕੰਮ ਕਰਦੇ ਨੇ ਉਹਨਾਂ ਦੀ ਤਾਰੀਫ ਕਰਨਾ ਬਣਦਾ ਵੀ ਹੈ। ਇਸ ਤੋਂ ਬਾਅਦ ਉਹ ਬੱਚੀ ਦੇ ਨਾਲ ਖੇਲਦੇ ਹੋਏ ਨਜ਼ਰ ਆਏ। ਉਹਨਾਂ ਨੇ ਵੀ ਕੁਝ ਛੋਟੇ ਛੋਟੇ ਵੀਡੀਓਜ਼ ਸਾਂਝੇ ਕੀਤੇ ਨੇ ਜੋ ਬੇਹੱਦ ਖੂਬਸੂਰਤ ਨੇ। ਇੱਕ ਵਾਰ ਉਹਨਾਂ ਤੇ ਵੀ ਨਜ਼ਰ ਮਾਰਦੇ ਹਾਂ।
सबको हाय बोल दो। अब पूरी जनता आपके लिए परेशान हो गई थी। सबको बोलो आप टेंशन लेने की जरूरत नहीं, लेकिन अभी टेंशन लेंगे, टेंशन थोड़ा तो ले लेंगे। सबको हाय बोल दो। अब पूरी जनता आपके लिए परेशान हो गई थी। सबको बोलो आप टेंशन लेने की जरूरत नहीं, लेकिन अभी टेंशन लेंगे, टेंशन थोड़ा तो ले लेंगे। सबको हाय बोल दो। अब पूरी जनता आपके लिए परेशान।